ਪੰਜਾਬ ਦੇ ਲੋਕਾਂ ਲਈ ਵੱਡੀ ਖੁਸ਼ਖਬਰੀ ਹੈ। ਦਰਅਸਲ ਭੂ ਵਿਗਿਆਨੀਆਂ ਨੂੰ ਇੱਥੇ ਧਰਤੀ ਹੇਠੋਂ ਪੋਟਾਸ਼ ਮਿਲਿਆ ਹੈ। ਇਸ ਸੰਬੰਧੀ ਹੁਣ ਤੱਕ ਦੋ ਰਿਪੋਰਟਾਂ ਸਾਹਮਣੇ ਆ ਚੁੱਕੀਆਂ ਹਨ। ਜੇਕਰ ਤੀਜੀ ਰਿਪੋਰਟ ਵੀ ਪਾਜ਼ਿਟਿਵ ਪਾਈ ਜਾਂਦੀ ਹੈ ਤਾਂ ਫਿਰ ਪੰਜਾਬੀਆਂ ਦੀ ਪੌ ਬਾਰਾਂ ਹੋ ਜਾਣਗੀਆਂ, ਕਿਉਂਕਿ ਫਿਰ ਪੰਜਾਬ ਆਰਥਿਕ ਤੌਰ ਤੇ ਬੇਹੱਦ ਮਜ਼ਬੂਤ ਹੋ ਜਾਵੇਗਾ। ਦਰਅਸਲ ਪੰਜਾਬ ਸਰਕਾਰ ਦੇ ਭੂ ਵਿਗਿਆਨੀਆਂ ਨੂੰ ਜੁਲਾਈ ਦੋ ਹਜ਼ਾਰ ਬਾਈ 'ਚ ਜ਼ਿਲ੍ਹਾ ਮੁਕਤਸਰ ਦੇ ਪਿੰਡ ਕਬਰਵਾਲਾ ਦੀ ਖੁਦਾਈ ਦੌਰਾਨ ਪੋਟਾਸ਼ ਨੁਮਾ ਖਣਿਜ ਮਿਲਿਆ ਸੀ। ਪੰਜਾਬ ਸਰਕਾਰ ਨੇ ਇਸ ਨੂੰ ਜਾਂਚ ਲਈ ਖਣਨ ਮੰਤਰਾਲੇ 'ਚ ਭੇਜਿਆ। ਮੰਤਰਾਲੇ ਦੀ ਇੱਕ ਰਿਪੋਰਟ 'ਚ ਪੋਟਾਸ਼ ਹੋਣ ਦੀ ਪੁਸ਼ਟੀ ਹੋ ਚੁੱਕੀ ਹੈ। ਪੰਜਾਬ ਦੇ ਇੱਕ ਅਧਿਕਾਰੀ ਨੇ ਦੱਸਿਆ ਹੈ ਕਿ ਹੁਣ ਦੂਜੀ ਰਿਪੋਰਟ ਵੀ ਪਾਜ਼ਿਟਿਵ ਆਈ ਹੈ। ਹਾਲਾਂਕਿ ਖਣਨ ਮੰਤਰਾਲਾ ਰਿਪੋਰਟਾਂ ਜਨਵਰੀ 'ਚ ਹੋ ਰਹੇ ਭੂ ਵਿਗਿਆਨੀਆਂ ਦੇ ਕੌਮੀ ਪ੍ਰੋਗਰਾਮ ਦੌਰਾਨ ਅਧਿਕਾਰਤ ਤੌਰ ਤੇ ਜਨਤਕ ਕਰੇਗਾ। ਇਸ ਬਾਰੇ ਕੁੱਲ ਤਿੰਨ ਰਿਪੋਰਟਾਂ ਆਉਣਗੀਆਂ। ਜੇਕਰ ਤੀਜੀ ਰਿਪੋਰਟ ਵੀ ਪਾਜ਼ਿਟਿਵ ਆਈ ਤਾਂ ਪੰਜਾਬ ਦੇਸ਼ ਦਾ ਚੌਥਾ ਸੂਬਾ ਬਣ ਜਾਵੇਗਾ ਜਿੱਥੇ ਧਰਤੀ ਦੇ ਹੇਠਾਂ ਪੋਟਾਸ਼ ਹੋਵੇਗਾ। ਇਸ ਨਾਲ ਪੰਜਾਬ ਦੀ ਆਰਥਿਕ ਹਾਲਤ ਸੁਧਰੇਗੀ ਅਤੇ ਸੂਬਾ ਮਜ਼ਬੂਤ ਹੋਵੇਗਾ। ਦੱਸਣਯੋਗ ਹੈ ਕਿ ਪੋਟਾਸ਼ ਬਹੁਤ ਮਹਿੰਗਾ ਹੁੰਦਾ ਹੈ ਅਤੇ ਇਸ ਦਾ ਇਸਤੇਮਾਲ ਖਾਦ 'ਚ ਵੀ ਕੀਤਾ ਜਾਂਦਾ ਹੈ। ਦੱਸ ਦਈਏ ਕਿ ਜੀਓਲਾਜੀਕਲ ਸਰਵੇ ਆਫ ਇੰਡੀਆ ਦੇਸ਼ ਭਰ 'ਚ ਖਣਿਜਾਂ ਦੀ ਖੋਜ ਕਰਦਾ ਹੈ। ਉਸ ਨੇ ਪੰਜਾਬ 'ਚ ਵੀ ਅਧਿਐਨ ਲਈ ਨੈਸ਼ਨਲ ਜੀਓ ਕੈਮੀਕਲ ਮੈਪਿੰਗ ਸ਼ੁਰੂ ਕਰ ਦਿੱਤੀ ਹੈ। ਕਬਰਵਾਲਾ ਪਿੰਡ ਦੀ ਤਰਜ਼ ਤੇ ਆਸ-ਪਾਸ ਦੇ ਪਿੰਡਾਂ ਵਿੱਚ ਵੀ ਪੋਟਾਸ਼ ਦੀ ਖੋਜ ਕੀਤੀ ਜਾ ਰਹੀ ਹੈ। ਪੋਟਾਸ਼ ਦਾ ਇਸਤੇਮਾਲ ਮੁੱਖ ਤੌਰ ਤੇ ਖੇਤੀਬਾੜੀ ਲਈ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਇਸ ਦਾ ਇਸਤੇਮਾਲ ਕੈਮੀਕਲ, ਪੈਟਰੋਕੈਮੀਕਲ, ਗਲਾਸ ਸਮੇਤ ਹੋਰ ਉਦਯੋਗਾਂ 'ਚ ਹੁੰਦਾ ਹੈ। ਇਹ ਕਾਫੀ ਮਹਿੰਗਾ ਹੁੰਦਾ ਹੈ। ਕੈਨੇਡਾ, ਰੂਸ, ਬੇਲਾਰੂਸ ਅਤੇ ਚੀਨ ਪੋਟਾਸ਼ ਦੇ ਸਭ ਤੋਂ ਵੱਡੇ ਉਤਪਾਦਕ ਹਨ। ਭਾਰਤ 'ਚ ਨੜਿਨਵੇਂ ਫੀਸਦੀ ਪੋਟਾਸ਼ ਦੀ ਦਰਾਮਦ ਹੁੰਦੀ ਹੈ। ਦੇਸ਼ 'ਚ ਰਾਜਸਥਾਨ ਦੇ ਬੀਕਾਨੇਰ, ਹਨੂਮਾਨਗੜ੍ਹ, ਸਵਾਈ ਮਾਧੋਪੁਰ, ਕਰੌਲੀ, ਉੱਤਰ ਪ੍ਰਦੇਸ਼ ਦੇ ਸੋਨਭੱਦਰ, ਮੱਧ ਪ੍ਰਦੇਸ਼ ਦੀ ਸਿੱਧੀ ਜ਼ਿਲ੍ਹੇ 'ਚ ਪੋਟਾਸ਼ ਦਾ ਭੰਡਾਰ ਹੈ। ਰਾਜਸਥਾਨ ਦੇ ਕਈ ਜ਼ਿਲ੍ਹਿਆਂ 'ਚ ਪੋਟਾਸ਼ ਪਾਇਆ ਗਿਆ ਹੈ। ਮੁਕਤਸਰ ਜ਼ਿਲ੍ਹਾ ਵੀ ਰਾਜਸਥਾਨ ਦੇ ਬਾਰਡਰ ਨੇੜੇ ਹੈ। ਜੇਕਰ ਤੀਜੀ ਰਿਪੋਰਟ ਪਾਜ਼ਿਟਿਵ ਰਹੀ ਤਾਂ ਪੰਜਾਬ ਵੀ ਰਾਜਸਥਾਨ ਦੀ ਤਰਜ਼ ਤੇ ਕੰਮ ਕਰੇਗਾ।